ਅਨਗੜ੍ਹ ਵਿਖੇ ਬਾਬਾ ਸ਼ਾਦੀ ਸ਼ਾਹ ਜੀ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਗਿਆ ਅਤੇ ਕਬੱਡੀ ਮੁਕਾਬਲੇ ਕਰਵਾਏ ਗਏ। ਇਸ ਮੌਕੇ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਗੁਰਦਾਸ ਜੱਗਾ, ਪ੍ਰਧਾਨ ਮਨਜੀਤ ਸਿੰਘ, ਅਸ਼ੋਕ ਸਿੰਘ ਲੱਦੜ ਵੀ ਮੌਜੂਦ ਸਨ।
ਤੇ ਜਿਹੜਾ ਮੇਲਾ ਜਿਹੜਾ ਉਹ ਬਹੁਤ ਧੂਮਧਾਮ ਦੇ ਨਾਲ ਤੁਸੀਂ ਦੇਖ ਹੀ ਲਿਆ ਕਿ ਕਿੱਦਾਂ ਲੋਕਾਂ ਦੇ ਵਿੱਚ ਜੋਸ਼ ਹੈ, ਮਨਾ ਰਹੀ ਹੈ। ਅੱਜ ਮੈਂ ਔਰ ਮੇਰੇ ਨਾਲ ਸਾਰੀ ਸੈਂਟਰ ਹਲਕੇ ਦੀ ਟੀਮ, ਅਸੀਂ ਸਾਰੇ ਇੱਥੇ ਨਤਮਸਤਕ ਹੋਣ ਲਈ ਆਏ ਹਾਂ ਔਰ ਖਾਸ ਤੌਰ ਤੇ ਸਾਡੇ ਗੁਰਦਾਸ ਜੀ, ਜਿਨ੍ਹਾਂ ਨੇ ਕਿ ਇੱਥੇ ਜਿਹੜਾ ਇੱਕ ਛਿੰਝ ਮੇਲਾ ਜਿਹੜਾ ਲਗਵਾਇਆ ਔਰ ਕੁਸ਼ਤੀਆਂ ਦਾ ਔਰ ਕਬੱਡੀ ਦਾ, ਇਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਏ ਘੱਟ ਹੈ, ਕਿਉਂਕਿ ਸਾਡੀ ਪਾਰਟੀ ਵੀ, ਸਾਡੇ ਮਾਨਯੋਗ ਮੁੱਖ ਮੰਤਰੀ ਵੀ ਭਗਵੰਤ ਮਾਨ ਜੀ ਵੀ, ਅਸੀਂ ਸਾਰੇ ਹੀ ਲੱਗੇ ਹਾਂ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅਸੀਂ ਜਿਹੜਾ ਪੰਜਾਬ ਦੀ ਜਵਾਨੀ ਹੈ ਉਹਨਾਂ ਨੂੰ ਨਸ਼ਿਆਂ ਵੱਲੋਂ ਮੋੜ ਕੇ ਤੇ ਇੱਧਰ ਲੈ ਕੇ ਆ ਰਹੇ ਹਾਂ।